ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੇ ਭਰਾਵਾਂ ਨੂੰ ਇਹ ਸਵਾਲ ਆ ਕਿ ਜੋ ਇਹ ਜਵਾਰ ਆ, ਇਸ ਦਾ ਪੱਤਾ ਬਹੁਤ ਜ਼ਿਆਦਾ ਚੌੜਾ ਤੇ ਇਹ ਜਿਹੜੀ ਜਵਾਰ ਆ, ਇਸ ਦਾ ਪੱਤਾ ਬਹੁਤ ਜ਼ਿਆਦਾ ਘੱਟ ਚੌੜਾ, ਯਾਨੀ ਕਿ ਉਸ ਜਵਾਰ ਨਾਲੋਂ ਬਹੁਤ ਜ਼ਿਆਦਾ ਪਤਲਾ ਪੱਤਾ। ਤੇ ਇਹਦਾ ਨਾਮ ਹੈਗਾ ਜੀ ਰਸੀਲਾ ਗੋਲਡ, ਜਿਹਦਾ ਪੱਤਾ ਬਹੁਤ ਜ਼ਿਆਦਾ ਚੌੜਾ, ਤੇ ਇਹਦਾ ਨਾਮ ਹੈਗਾ ਜੀ ਜੰਬੋ ਜੰਬੋ ਗੋਲਡ। ਸੋ ਸਾਰੇ ਦਰਸ਼ਕਾਂ ਨੂੰ ਜਾਂ ਜ਼ਿਮੀਂਦਾਰ ਭਰਾਵਾਂ ਨੂੰ ਬੇਨਤੀ ਹੈ ਕਿ ਦੋਵਾਂ ਵਿੱਚੋਂ ਕਿਹੜੀ ਜਵਾਰ ਜ਼ਿਆਦਾ ਵਧੀਆ ਪਸ਼ੂ ਚਾਰਾ ਕਰਦੇ ਆ, ਪਸ਼ੂ ਖਾਂਦੇ ਆ, ਜੰਬੋ ਗੋਲਡ ਆ ਜਾਂ ਰਸੀਲਾ ਗੋਲਡ ਆ? ਸੋ ਕਮੈਂਟਾਂ ਵਿੱਚ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਇਹ ਚੀਜ਼ ਜ਼ਰੂਰ ਦੱਸਣ। ਤੇ ਇਹਦੇ ਵਿੱਚ ਜਿਹੜਾ ਆਪਣਾ ਇਹਦਾ ਵਧਣ ਦਾ ਟਾਈਮ ਆ, ਉਹ ਕਿਸ ਦਾ ਜ਼ਿਆਦਾ ਹੈ ਤੇ ਕਿਸ ਦਾ ਘੱਟ ਹੈ। ਤੁਸੀਂ ਦੇਖ ਸਕਦੇ ਹੋ, ਇੱਕ ਸਾਈਡ ਹੈਗੀ ਹੈ ਜੀ ਜੰਬੋ ਗੋਲਡ, ਇੱਕ ਸਾਈਡ ਹੈ ਜੀ ਰਸੀਲਾ ਗੋਲਡ। ਸੋ ਸਾਰੇ ਵੀਰਾਂ ਨੂੰ ਜੇ ਇਹ ਵੀਡੀਓ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸੋ ਵੀ ਦੋਵਾਂ ਜਵਾਰਾਂ ਦੇ ਵਿੱਚੋਂ ਜਾਂ ਚਰੀ ਦੇ ਵਿੱਚੋਂ ਕਿਹੜੀ ਚਰੀ ਵਧੀਆ। ਠੀਕ ਆ, ਆਪਣੇ ਸੁਝਾਅ ਜ਼ਰੂਰ ਦਿਓ ਜੀ। ਧੰਨਵਾਦ ਜੀ।